ਰੈਡੀ। ਅੱਜ ਕੱਲ੍ਹ ਦੀਆਂ ਕੁੜੀਆਂ ਸੂਟ ਸਲਵਾਰ ਦੀ ਥਾਂ ਮੁੰਡਿਆਂ ਵਾਂਗ ਪੈਂਟਾਂ ਕਮੀਜ਼ਾਂ ਪੱਛਮੀ ਸੱਭਿਅਤਾ ਦੇ ਪ੍ਰਭਾਵ ਕਾਰਨ ਪਾਉਂਦੀਆਂ ਹਨ ਡੰਡੀ। ਇਸ ਕਰਕੇ ਅਕਾਲ ਤਖ਼ਤ ਦੇ ਜਥੇਦਾਰਾਂ ਦੀ ਮੀਟਿੰਗ ਵਿੱਚ ਸਿੱਖ ਮਰਿਆਦਾ ਅਨੁਸਾਰ ਸਿੱਖ ਪਰਿਵਾਰਾਂ ਨੂੰ ਸਾਦੇ ਲਿਬਾਸ ਵਿੱਚ ਲਾੜੀ ਨੂੰ ਸਲਵਾਰ ਕਮੀਜ਼ ਪਹਿਰਾਵੇ ਵਿੱਚ ਅਨੰਦ ਕਾਰਜ ਲਈ ਸ਼ਾਮਲ ਹੋਣ ਦਾ ਹੁਕਮ ਜਾਰੀ ਕੀਤਾ ਜਾਂਦਾ ਹੈ ਡੰਡੀ। ਅਨੰਦ ਕਾਰਜ ਤੋਂ ਬਾਅਦ ਸਿਹਰਾ ਮੁੰਡੇ ਵੱਲੋਂ ਅਤੇ ਸਿੱਖਿਆ ਕੁੜੀ ਵੱਲੋਂ ਬੋਲੀ ਜਾਂਦੀ ਸੀ ਡੰਡੀ। ਸਿਹਰਾ ਪੜ੍ਹਨਾ ਵਿਆਹ ਵਿੱਚ ਵਿਆਹੁੰਦੜ ਮੁੰਡੇ ਅਤੇ ਉਸ ਦੇ ਪਰਿਵਾਰ ਦੀ ਤਾਰੀਫ਼ ਵਿੱਚ ਪੜ੍ਹੇ ਜਾਣ ਵਾਲੀ ਕਾਵਿ ਰਚਨਾ ਦੀ ਰਸਮ ਨੂੰ ਕਿਹਾ ਜਾਂਦਾ ਸੀ, ਜਿਸ ਵਿੱਚ ਲਾੜੇ ਨੂੰ ਸਿੱਖਿਆ ਦੇਣ ਦੇ ਨਾਲ-ਨਾਲ ਹੁਣ ਦੇ ਕ੍ਰਾਂਤੀਕਾਰੀ ਯੁੱਗ ਨੇ ਲੋਕ ਗੀਤਾਂ ਅਤੇ ਸਿਹਰੇ ਦੀ ਥਾਂ ਡੀ ਜੇ ਅਤੇ ਗਾਉਣ ਵਾਲਿਆਂ ਨੇ ਲੈ ਲਈ ਹੈ ਡੰਡੀ। ਅਸ਼ਲੀਲਤਾ, ਨਸ਼ਿਆਂ ਅਤੇ ਹਥਿਆਰਾਂ ਵਾਲੇ ਗਾਣਿਆਂ ਦਾ ਬੋਲਬਾਲਾ ਹੈ ਡੰਡੀ। ਪੰਜਾਬ ਦਾ ਕਲਚਰ ਅਲੋਪ ਹੁੰਦਾ ਜਾ ਰਿਹਾ ਹੈ। ਨਾ ਹੀ ਸਿਹਰਾ ਲਿਖਣ ਵਾਲੇ ਅਤੇ ਨਾ ਪੜ੍ਹਨ ਵਾਲੇ ਰਹੇ ਹਨ ਡੰਡੀ। ਜਿੱਥੇ ਪਿੰਡਾਂ ਵਿੱਚ ਕਿੰਨੇ-ਕਿੰਨੇ ਦਿਨ ਬਰਾਤਾਂ ਠਹਿਰਦੀਆਂ ਸਨ, ਹੁਣ ਵਿਆਹ ਪੈਲਸਾਂ ਵਿੱਚ ਕੁਝ ਘੰਟਿਆਂ ਵਿੱਚ ਹੀ ਹੋ ਜਾਂਦਾ ਹੈ ਡੰਡੀ। ਬਰਾਤਾਂ ਕਿੰਨਾ-ਕਿੰਨਾ ਚਿਰ ਲੇਟ ਆਉਂਦੀਆਂ ਹਨ ਅਤੇ ਅਨੰਦ ਕਾਰਜ ਜੋ ਬਾਰਾਂ ਵਜੇ ਤੋਂ ਪਹਿਲਾਂ ਹੋਣੇ ਚਾਹੀਦੇ ਹਨ, ਉਸ ਦਾ ਵੀ ਖਿਆਲ ਨਹੀਂ ਕੀਤਾ ਜਾਂਦਾ ਡੰਡੀ। ਦਿਲ ਕਰਦਾ ਹੈ ਪੁਰਾਣੀ ਦੁਨੀਆਂ ਵਿੱਚ। ਰੈਡੀ। ਤਣਾਅ ਅੱਜ ਦੀ ਜੀਵਨ ਸ਼ੈਲੀ ਦਾ ਹਿੱਸਾ ਬਣ ਗਿਆ ਹੈ ਡੰਡੀ। ਪਰ ਜਦੋਂ ਇਹ ਇੱਕ ਗੰਭੀਰ ਪੱਧਰ ਉੱਤੇ ਜਾਂਦਾ ਹੈ ਤਾਂ ਇਹ ਸਾਡੀ ਮਾਨਸਿਕ ਸਿਹਤ ਦੇ ਨਾਲ-ਨਾਲ ਸਰੀਰਕ ਸਿਹਤ ਨੂੰ ਵੀ ਪ੍ਰਭਾਵਿਤ ਕਰਨਾ ਸ਼ੁਰੂ ਕਰ ਦਿੰਦਾ ਹੈ ਡੰਡੀ। ਇਸ ਕਾਰਨ ਸਾਡੀ ਚਮੜੀ ਵੀ ਤੇਜ਼ੀ ਨਾਲ ਪ੍ਰਭਾਵਿਤ ਹੁੰਦੀ ਹੈ ਅਤੇ ਇਹ ਉਮਰ ਤੋਂ ਪਹਿਲਾਂ ਬੁਢਾਪੇ ਦਾ ਸ਼ਿਕਾਰ ਹੋਣ ਲੱਗਦੀ ਹੈ ਡੰਡੀ। ਲਗਾਤਾਰ ਤਣਾਅ ਕਾਰਨ ਚਿਹਰੇ ਉੱਤੇ ਹਰ ਤਰ੍ਹਾਂ ਦੀਆਂ ਸਮੱਸਿਆਵਾਂ ਦਿਖਾਈ ਦੇਣ ਲੱਗਦੀਆਂ ਹਨ ਡੰਡੀ। ਜੇਕਰ ਤਣਾਅ ਗੰਭੀਰ ਪੱਧਰ ਉੱਤੇ ਆਉਂਦਾ ਹੈ ਤਾਂ ਇਸ ਕਾਰਨ ਖੁਸ਼ਕੀ, ਝੁਰੜੀਆਂ, ਮੁਹਾਸੇ ਆਦਿ ਹੋ ਸਕਦੇ ਹਨ ਡੰਡੀ। ਦਰਅਸਲ ਜਦੋਂ ਕੋਈ ਵਿਅਕਤੀ ਗੰਭੀਰ ਤਣਾਅ ਵਿੱਚੋਂ ਲੰਘਦਾ ਹੈ ਤਾਂ ਚਿਹਰੇ ਉੱਤੇ ਦੋ ਪ੍ਰਭਾਵ ਦਿਖਾਈ ਦਿੰਦੇ ਹਨ ਡੰਡੀ। ਪਹਿਲਾ, ਤਣਾਅ ਦੌਰਾਨ ਸਰੀਰ ਵਿੱਚੋਂ ਕੁਝ ਹਾਰਮੋਨਜ਼ ਨਿਕਲਦੇ ਹਨ ਜੋ ਚਮੜੀ ਨੂੰ ਪ੍ਰਭਾਵਿਤ ਕਰਦੇ ਹਨ ਡੰਡੀ। ਦੂਜਾ ਪ੍ਰਭਾਵ ਇਹ ਹੈ ਕਿ ਅਸੀਂ ਕੁਝ ਬੁਰੀਆਂ ਆਦਤਾਂ ਕਰਨਾ ਸ਼ੁਰੂ ਕਰ ਦਿੰਦੇ ਹਾਂ ਡੰਡੀ। ਜਿਵੇਂ ਚਿਹਰਾ ਨਾ ਧੋਣਾ, ਨਹੁੰ ਟੁੱਕਣਾ, ਬੁੱਲ੍ਹਾਂ ਨੂੰ ਟੁੱਕਣਾ ਆਦਿ, ਜਿਸ ਕਾਰਨ ਚਮੜੀ ਪ੍ਰਭਾਵਿਤ ਹੁੰਦੀ ਹੈ ਡੰਡੀ। ਜਦੋਂ ਅਸੀਂ ਤਣਾਅ ਵਿੱਚ ਹੁੰਦੇ ਹਾਂ ਤਾਂ ਸਾਡੀ ਨੀਂਦ ਪ੍ਰਭਾਵਿਤ ਹੁੰਦੀ ਹੈ ਡੰਡੀ। ਇਸ ਕਾਰਨ ਅੱਖਾਂ ਦੇ ਹੇਠਾਂ ਦੀਆਂ ਮਾਸਪੇਸ਼ੀਆਂ ਕਮਜ਼ੋਰ ਹੋ ਜਾਂਦੀਆਂ ਹਨ ਅਤੇ ਅੱਖਾਂ ਵਿੱਚ ਗੰਧਲਾਪਣ ਵਰਗੀਆਂ ਸਮੱਸਿਆਵਾਂ ਹੁੰਦੀਆਂ ਹਨ ਡੰਡੀ। ਇਹਨਾਂ ਸਾਰੇ ਕਾਰਨਾਂ ਕਰਕੇ ਇੱਥੇ ਅੱਖਾਂ ਦੇ ਥੱਲੇ ਬੈਗ ਬਣਨੇ।